ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillon village food ਉੱਤੇ। ਅੱਜ ਆਪਾਂ ਤੁਹਾਨੂੰ ਬਹੁਤ ਹੀ ਵਧੀਆ ਰੈਸਪੀ ਆ ਜਿਹੜੀ ਉਹ ਘਰ ਵਿੱਚ ਤਿਆਰ ਕਰਕੇ ਦਿਖਾਵਾਂਗੇ, ਜਿਹਨੂੰ ਖਾਣ ਦੇ ਨਾਲ ਬੱਚੇ ਨੇ ਜਿਹੜੇ ਉਹ ਬਹੁਤ ਹੀ ਖੁਸ਼ ਹੋ ਜਾਂਦੇ ਨੇ। ਅਤੇ ਆਪਾਂ ਨੂੰ ਹਮੇਸ਼ਾ ਇਹ ਬਾਹਰ ਬਾਜ਼ਾਰ ਦੇ ਵਿੱਚੋਂ ਨਹੀਂ ਖਾਣੀਆਂ ਚਾਹੀਦੀਆਂ ਹੈਗੀਆਂ ਅਤੇ ਆਪਾਂ ਨੂੰ ਇਹਨਾਂ ਨੂੰ ਘਰ ਦੇ ਵਿੱਚ ਹੀ ਟਰਾਈ ਕਰਨਾ ਚਾਹੀਦਾ ਹੈ। ਇਹ ਰੈਸਪੀ ਆ ਜਿਹੜੀ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਘਰ ਵਿੱਚ ਬਣ ਜਾਂਦੀ ਆ। ਅਤੇ ਜਦੋਂ ਆਪਾਂ ਸਟਰੀਟ ਸਟਾਈ ਸਟਰੀਟ ਦੇ ਉੱਪਰ ਖਾਂਦੇ ਹਾਂ, ਬਾਜ਼ਾਰ ਦੇ ਵਿੱਚ ਖਾਂਦੇ ਹਾਂ, ਤਾਂ ਆਪਾਂ ਨੂੰ ਕੋਈ ਪਤਾ ਨਹੀਂ ਹੁੰਦਾ ਹੈਗਾ ਕਿ ਕਿੱਦਾਂ ਦੀਆਂ ਉਹਨਾਂ ਨੇ ਇਹਦੇ ਵਿੱਚ ਸਬਜ਼ੀਆਂ ਦਾ ਇਸਤੇਮਾਲ ਕੀਤਾ ਅਤੇ ਕਿੱਦਾਂ ਦੇ ਉਹਨਾਂ ਨੇ ਆਇਲ ਇਹਦੇ ਵਿੱਚ ਵਰਤੇ ਨੇ। ਸੋ ਇਸ ਕਰਕੇ ਆਪਾਂ ਇਹ ਜਿਹੜੀ ਰੈਸਪੀ ਆ ਉਹ ਬੱਚਿਆਂ ਦੇ ਲਈ ਲੈ ਕੇ ਆਏ ਆ। ਇਹ ਰੈਸਪੀ ਆਪਾਂ ਘਰ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ। ਅਤੇ ਦੇਖੋ, ਜਿਵੇਂ ਕਿ ਤੁਹਾਨੂੰ ਦਿਖਾਤਾ ਹੈ ਕਿ ਆਪਾਂ ਨੇ ਥੋੜ੍ਹੀਆਂ ਜਿਹੀਆਂ ਸਬਜ਼ੀਆਂ ਲਈਆਂ ਨੇ ਅਤੇ ਇਹਨਾਂ ਨੂੰ ਆਪਾਂ ਨੇ ਚੌਪ ਕਰ ਲਿਆ ਏ। ਇੱਧਰ ਆਪਾਂ ਨੇ ਇੱਕ ਪਾਸੇ ਨਿਊਡਲਸ ਨੇ ਜਿਹੜੇ ਉਹਨਾਂ ਨੂੰ ਬਾਊਲ ਹੋਣ ਦੇ ਲਈ ਆਪਾਂ ਨੇ ਬੋਇਲ ਕਰਨ ਦੇ ਲਈ ਰੱਖ ਦਿੱਤਾ ਸੀਗਾ ਅਤੇ ਆਪਣੇ ਨਿਊਡਲਸ ਨੇ ਜਿਹੜੇ ਉਹ ਚੰਗੀ ਤਰ੍ਹਾਂ ਬੋਇਲ ਹੋ ਗਏ ਨੇ। ਅਤੇ ਇਹਨਾਂ ਨੂੰ ਬੋਇਲ ਕਰਦੇ ਸਮੇਂ ਆਪਾਂ ਨੇ ਇਹਦੇ ਵਿੱਚ ਅੱਧਾ ਕੁ ਚਮਚਾ ਨਮਕ ਦਾ ਪਾਇਆ ਸੀ ਅਤੇ ਨਾਲ ਹੀ ਆਪਾਂ ਨੇ ਇੱਕ ਚਮਚਾ ਇਹਦੇ ਵਿੱਚ ਆਇਲ ਦਾ ਐਡ ਕੀਤਾ ਸੀਗਾ, ਤਾਂ ਜੋ ਆਪਣੇ ਨਿਊਡਲਸ ਨੇ ਜਿਹੜੇ ਉਹ ਆਪਸ ਦੇ ਵਿੱਚ ਚਿਪਕਣ ਨਾ। ਅਤੇ ਆਪਾਂ ਨੇ ਤੜਕੇ ਦੇ ਲਈ ਇਹਦੇ ਵਿੱਚ ਸਰ੍ਹੋਂ ਦੇ ਤੇਲ ਦਾ ਹੀ ਇਸਤੇਮਾਲ ਕੀਤਾ ਹੈ। ਤੇਲ ਆ ਤੁਸੀਂ ਕੋਈ ਵੀ ਲੈ ਸਕਦੇ ਹੋ, ਰਿਫਾਇੰਡ ਵੀ ਵਰਤ ਸਕਦੇ ਹੋ। ਅਤੇ ਇੱਧਰ ਆਪਾਂ ਤੇਲ ਗਰਮ ਹੋਣ ਦੇ ਲਈ ਰੱਖ ਦਿੱਤਾ ਏ ਅਤੇ ਹੁਣ ਆਪਾਂ ਨਿਊਡਲਸ ਨੇ ਜਿਹੜੇ ਇਹਨਾਂ ਨੂੰ ਇਹਨਾਂ ਦਾ ਪਾਣੀ ਆ ਜਿਹੜਾ ਡਰੇਨ ਕਰ ਦੇਵਾਂਗੇ ਅਤੇ ਨਾਲ ਹੀ ਆਪਾਂ ਥੋੜ੍ਹਾ ਜਿਹਾ ਇਹਦੇ ਉੱਪਰ ਠੰਡਾ ਪਾਣੀ ਆ ਜਿਹੜਾ ਉਹ ਪਾਵਾਂਗੇ, ਤਾਂ ਕਿ ਜਿਹੜੀ ਇਹਦੀ ਓਵਰ ਕੁਕਿੰਗ ਆ ਉਹ ਰੁਕ ਸਕੇ ਅਤੇ ਨਾਲੇ ਜਿਹੜੇ ਨਿਊਡਲਸ ਨੇ ਆਪਣੇ ਅਤੇ ਉਹ ਇਕੱਲੇ ਇਕੱਲੇ ਖਿਲੇ ਖਿਲੇ ਰਹਿਣ। ਜੇਕਰ ਆਪਾਂ ਇਹਨਾਂ ਨੂੰ ਇੱਦਾਂ ਹੀ ਗਰਮ ਗਰਮ ਡਰੇਨ ਕਰਕੇ ਰੱਖ ਦਿੰਦੇ ਹਾਂ ਤਾਂ ਨਿਊਡਲਸ ਨੇ ਜਿਹੜੇ ਉਹ ਆਪਸ ਦੇ ਵਿੱਚ ਜੁੜ ਜਾਂਦੇ ਨੇ ਅਤੇ ਆਪਾਂ ਨੂੰ ਜਦੋਂ ਆਪਾਂ ਤੜਕੇ ਦੇ ਵਿੱਚ ਇਹਨਾਂ ਨੂੰ ਪਾਉਂਦੇ ਹਾਂ ਤਾਂ ਬਹੁਤ ਹੀ ਆਪਾਂ ਨੂੰ ਦਿੱਕਤ ਆਉਂਦੀ ਹੈ ਇਹਨਾਂ ਨੂੰ ਇਕੱਲੇ ਇਕੱਲੇ ਕਰਨ ਦੇ ਲਈ। ਅਤੇ ਆਪਾਂ ਇੱਕ ਵਾਰ ਇਹਨਾਂ ਨੂੰ ਚੰਗੀ ਤਰ੍ਹਾਂ ਹੱਥ ਦੇ ਨਾਲ ਵੀ ਉਲਟ ਪਲਟ ਕਰਕੇ ਆਪਾਂ ਇਹਨਾਂ ਨੂੰ ਵਾਸ਼ ਕਰ ਲੈਣਾ। ਪਾਣੀ ਆਪਾਂ ਨੇ ਇਹਦੇ ਵਿੱਚ ਠੰਡਾ ਹੀ ਪਾਇਆ ਏ, ਆਪਾਂ ਮੋਟਰ ਦਾ ਹੀ ਪਾਣੀ ਲਿਆ ਸੀ, ਤਾਜ਼ਾ ਬਿਲਕੁਲ ਫਰੈਸ਼। ਅਤੇ ਹੁਣ ਆਪਾਂ ਤੜਕਾ ਲਾਉਣ ਲੱਗੇ ਹਾਂ। ਤੜਕਾ ਆਪਣਾ ਇਹ ਜਿਹੜਾ ਆਇਲ ਆਪਣਾ ਗਰਮ ਹੋ ਗਿਆ ਸੀਗਾ। ਹੁਣ ਆਪਾਂ ਇਹਦੇ ਵਿੱਚ ਜਿਹੜੇ ਬਰੀਕ ਲੰਬੇ ਪਿਆਜ਼ ਕੱਟ ਕੇ ਲਏ ਹੋਏ ਸੀ ਉਹ ਪਾ ਲੈਣੇ ਆ। ਪਿਆਜ਼ ਨੇ ਜਿਹੜੇ ਉਹ ਮੈਂ ਦੋ ਵੱਡੇ ਸਾਈਜ਼ ਦੇ ਕੱਟੇ ਸੀਗੇ, ਤੁਸੀਂ ਵੱਧ ਘੱਟ ਵੀ ਲੈ ਸਕਦੇ ਹੋ।
ਜੇਕਰ ਘੱਟ ਖਾਣਾ ਪਸੰਦ ਕਰਦੇ ਹੋ ਤਾਂ ਤੁਸੀਂ ਘੱਟ ਵੀ ਲੈ ਸਕਦੇ ਹੋ। ਆਪਾਂ ਨੇ ਬੰਦ ਗੋਭੀ ਦਾ ਵੀ ਇਸਤੇਮਾਲ ਕੀਤਾ ਹੈ। ਕਈ ਲੋਕ ਕੀ ਨੇ ਕਿ ਬੰਦ ਗੋਭੀ ਖਾਣਾ ਪਸੰਦ ਨਹੀਂ ਕਰਦੇ ਹੈਗੇ, ਪਰ ਨਿਊਡਲ ਦੇ ਵਿੱਚ ਆ ਜਿਹੜੀ ਬੰਦ ਗੋਭੀ ਆ ਉਹ ਪਾਈ ਜਾਂਦੀ ਆ ਹਮੇਸ਼ਾ ਹੀ, ਅਤੇ ਆਪਾਂ ਨੇ ਵੀ ਇਹਦੇ ਵਿੱਚ ਬੰਦ ਗੋਭੀ ਪਾਈ ਆ। ਨਾਲ ਹੀ ਆਪਾਂ ਨੇ ਅੱਧੀ ਸ਼ਿਮਲਾ ਮਿਰਚ ਲਈ ਸੀਗੀ ਵੱਡੇ ਸਾਈਜ਼ ਦੀ। ਆਪਣੇ ਕੋਲ ਸਬਜ਼ੀ ਤੋਂ ਬਣਾਉਣ ਤੋਂ ਬਾਅਦ ਇਹ ਸ਼ਿਮਲਾ ਮਿਰਚ ਆ ਜਿਹੜੀ ਬਚ ਗਈ ਸੀਗੀ, ਅਤੇ ਹੁਣ ਆਪਾਂ ਨੇ ਇਹਨਾਂ ਦਾ ਇਸਤੇਮਾਲ ਆ ਜਿਹੜਾ ਨਿਊਡਲ ਦੇ ਵਿੱਚ ਕੀਤਾ ਹੈ। ਅਤੇ ਹੁਣ ਆਪਾਂ ਨੇ ਬੰਦ ਗੋਭੀ ਆ ਜਿਹੜੀ ਉਹ ਵੀ ਪਾ ਦੇਣੀ ਹੈ, ਅਤੇ ਨਾਲ ਹੀ ਆਪਾਂ ਨੇ ਇੱਕ ਟਮਾਟਰ ਪਾਇਆ ਸੀ। ਹਲਕਾ ਜਿਹਾ ਆਪਾਂ ਇਹਦੇ ਵਿੱਚ ਨਮਕ ਐਡ ਕਰਾਂਗੇ ਤਾਂ ਕਿ ਜਿਹੜੀਆਂ ਆਪਣੀਆਂ ਸਬਜ਼ੀਆਂ ਨੇ ਉਹ ਆਪਣਾ ਪਾਣੀ ਛੱਡ ਦੇਣ ਅਤੇ ਹਲਕੀਆਂ ਹਲਕੀਆਂ ਸੋਫਟ ਹੋ ਜਾਣ। ਅਤੇ ਹੁਣ ਆਪਾਂ ਇਹਦੇ ਵਿੱਚ green chilli sauce, soya sauce ਅਤੇ ਟਮਾਟੋ ਕੈਚਅਪ ਆਪਾਂ ਇਹਦੇ ਵਿੱਚ ਐਡ ਕਰਾਂਗੇ। ਇਹ ਤੁਸੀਂ ਵੱਧ ਘੱਟ ਜਿੱਦਾਂ ਦਾ ਤੁਹਾਡਾ ਟੇਸਟ ਆ, ਤਿੱਖਾ ਖਾਣਾ ਪਸੰਦ ਕਰਦੇ ਹੋ ਤਾਂ ਜ਼ਿਆਦਾ ਪਾ ਸਕਦੇ ਹੋ। ਅਤੇ ਕਲਰ ਦੇ ਲਈ ਆਪਾਂ ਸੋਇਆ ਸੌਸ ਲਵਾਂਗੇ। ਸੋਇਆ ਸੌਸ ਵੀ ਤੁਸੀਂ ਜ਼ਿਆਦਾ ਡਾਰਕ ਪਸੰਦ ਕਰਦੇ ਹੋ ਤਾਂ ਡਾਰਕ ਲੈ ਸਕਦੇ ਹੋ। ਆਪਾਂ ਨੇ ਇੱਕ ਟੇਬਲ ਸਪੂਨ ਆ ਜਿਹੜਾ ਉਹ ਹਰੀਆਂ ਮਿਰਚਾਂ ਦਾ ਜਿਹੜਾ ਸੌਸ ਆ ਉਹ ਲਿਆ, ਅਤੇ ਆਪਾਂ ਨੇ ਦੋ ਟੇਬਲ ਸਪੂਨ ਆਪਾਂ ਨੇ ਕਰੀਬਨ ਇਹਦੇ ਵਿੱਚ ਪਾ ਲੈਣੇ ਨੇ ਟਮਾਟੋ ਕੈਚਅਪ ਦੇ। ਇਹਦੇ ਵਿੱਚ ਕੀ ਹੈ, ਬਣਾਉਣੀ ਬਹੁਤ ਹੀ ਆਸਾਨ ਨੇ, ਇਹਦੇ ਵਿੱਚ ਜ਼ਿਆਦਾ ਚੀਜ਼ਾਂ ਨੇ ਜਿਹੜੀਆਂ ਨਹੀਂ ਲੱਗਦੀਆਂ ਹੈਗੀਆਂ। ਇੱਕ ਟੇਬਲ ਸਪੂਨ ਹੀ ਹਲੇ ਆਪਾਂ ਨੇ ਇਹਦੇ ਵਿੱਚ ਸੌਰੀ ਸੋਇਆ ਸੌਸ ਦਾ ਪਾਇਆ ਹੈ, ਅਤੇ ਆਪਾਂ ਨੇ ਤੇਲ ਹੈ ਜਿਹੜਾ ਉਹ ਵੀ ਬਹੁਤ ਘੱਟ ਇਸਤੇਮਾਲ ਕੀਤਾ ਇਹਦੇ ਵਿੱਚ। ਅਤੇ ਹੁਣ ਆਪਾਂ ਨੇ ਜਿਹੜੇ ਨਿਊਡਲਸ ਨੇ ਉਬਾਲ ਕੇ ਰੱਖੇ ਹੋਏ ਉਹ ਵੀ ਇਹਦੇ ਵਿੱਚ ਪਾ ਦੇਣੇ ਨੇ। ਅਤੇ ਹੁਣ ਨਿਊਡਲਸ ਨੂੰ ਆਪਾਂ ਚੰਗੀ ਤਰ੍ਹਾਂ ਹਿਲਾਵਾਂਗੇ। ਕਈ ਵਾਰ ਕੀ ਹੈ ਕਿ ਹਿਲਾਉਣ ਦੇ ਲਈ ਆਪਾਂ ਨੂੰ ਦਿੱਕਤ ਆਉਂਦੀ ਆ, ਅਤੇ ਮੈਂ ਇੱਦਾਂ ਦੋ ਚਮਚ ਦੀ ਹੈਲਪ ਦੇ ਨਾਲ ਇਹਨਾਂ ਨੂੰ ਉੱਪਰ ਨੀਚੇ ਕਰ ਲਿਆ ਸੀਗਾ ਤਾਂ ਕਿ ਜਿਹੜਾ ਆਪਣੇ ਤੜਕਾ ਹੈ ਉਹ ਚੰਗੀ ਤਰ੍ਹਾਂ ਵੈਡੀ ਵੈਜੀਟੇਬਲਸ ਨੇ ਇਹਦੇ ਵਿੱਚ ਐਡ ਹੋ ਸਕਣ। ਅਤੇ ਦੇਖੋ ਨਿਊਡਲਸ ਨੇ ਜਿਹੜੇ ਆਪਣੇ ਬਣ ਕੇ ਤਿਆਰ ਹੋ ਗਏ ਨੇ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਨਾਲ ਹੀ ਬੈਲ ਆਈਕਨ ਦੇ ਉੱਤੇ ਕਲਿੱਕ ਕਰ ਦਿਓ ਤਾਂ ਕਿ ਮੇਰੇ ਆਉਣ ਵਾਲੇ ਵੀਡੀਓਜ਼ ਦੀ ਨੋਟੀਫਿਕੇਸ਼ਨ ਹੈ ਜਿਹੜੀ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਅਤੇ ਨਾਲ ਹੀ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਇੰਨੀ ਸਪੋਰਟ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਜੀ।